ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਪਿਆਰੀਆਂ ਨੇ, ਟਰੈਂਡੀ ਨੇ, ਐਕਸਕਲੂਸਿਵ ਨੇ। ਬੜੇ ਸੋਹਣੇ ਸੋਹਣੇ ਸੂਟ ਨਵੇਂ ਨਵੇਂ ਰੰਗਾਂ ਦੇ ਵਿੱਚ ਲੈ ਕੇ ਆਈ ਹਾਂ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਵਾਲੇ, ਕਿਵੇਂ ਦੇ ਰੰਗਾਂ ਵਾਲੇ ਮੈਂ ਐਡ ਕੀਤੇ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦਾ ਰੇਟ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਇਹ 680 ਵਿੱਚ ਸੂਟ ਆਏ ਨੇ। ਬਾਕੀ ਜਿਹੜੇ ਸੂਟ ਨੇ ਕੁਛ ਮਿਕਸ ਮੈਚ ਹੋ ਗਏ ਨੇ, ਕਲੈਕਸ਼ਨ ਅੱਗੇ ਪਿੱਛੇ ਹੋ ਗਈਆਂ ਨੇ। ਇਹ ਵਾਲੇ ਜਾਂ ਜਿਹੜੇ ਸੂਟ ਨੇ 1050 ਰੁਪਿਆਂ ਦੇ ਵਿੱਚ ਆਲ ਓਵਰ ਬੰਬੇ ਐਕਸਪੋਰਟ ਕਾਟਨ ਦਾ ਫੁੱਲ ਐਮਬਰੋਇਡਰ ਦੁਪੱਟਾ ਮਲਮਲ ਕਾਟਨ ਦਾ ਆਏਗਾ, ਐਮਬਰੋਇਡਰੀ ਦੁਪੱਟੇ ਤੇ ਹੋਈ ਹੈ। 1050 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 6-7 ਹੈਗੇ ਨੇ, ਥੋੜ੍ਹੇ ਨਵੇਂ ਡਿਜ਼ਾਈਨ ਵੀ ਐਡ ਹੋਏ ਸੀ, ਮੈਂ ਉਹ ਵੀ ਇੱਥੇ ਐਡ ਕਰ ਦਿੱਤੇ ਨੇ। ਬਾਕੀ ਸੂਟ ਸਾਰੇ ਅਵੇਲੇਬਲ ਨੇ, ਰੰਗ ਡਿਜ਼ਾਈਨ ਪੈਟਰਨ ਜੋ ਵੀ ਹੈਗੇ ਨੇ ਸਾਰੇ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ। ਔਰਗੈਂਜ਼ਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਬਾਟਮ ਸ਼ੈਂਟੂਨ ਦਾ, ਸ਼ਿਫੋਨ ਪਿਓਰ ਦਾ ਦੁਪੱਟਾ ਆਏਗਾ, ਬੜਾ ਪਿਆਰਾ ਵਰਕ ਹੋਇਆ, ਲੈਸ ਲੱਗੀ ਹੈ, ਚਾਰ ਰੰਗ ਨੇ। 1800 ਰੁਪਏ ਦਾ ਰੇਟ ਹੈ ਤੇ ਨਾਲ ਜਿਹੜੇ ਇਹਦੇ ਲਟਕਣ ਲੱਗੇ ਹੋਏ ਨੇ ਸਾਰੀ ਸ਼ਰਟ ਤੇ, ਫਰੰਟ ਤੇ, ਘੇਰੇ ਤੇ ਵੀ ਲੱਗੇ ਹੋਏ ਨੇ, ਦੁਪੱਟੇ ਤੇ ਵੀ ਵਰਕ ਹੋਇਆ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਚਾਰ ਰੰਗਾਂ ਵਿੱਚ ਇਹ ਸੂਟ ਆਉਣਗੇ ਤੇ ਚਾਰੋਂ ਹੀ ਰੰਗ ਜਿਹੜੇ ਇੱਕ ਤੋਂ ਇੱਕ ਨੇ, ਸੋਹਣੇ ਨੇ, ਬੜੇ ਸੋਹਣੇ ਜਿਹੜੇ ਕੰਟਰਾਸਟ ਬਣਾਏ ਗਏ ਨੇ, ਡਿਜ਼ਾਈਨਿੰਗ ਬਹੁਤ ਪਿਆਰੀ ਕੀਤੀ ਗਈ ਹੈ ਇਹਨਾਂ ਸਾਰਿਆਂ ਸੂਟਾਂ ਦੇ। ਰਾਮਟੈਕਸ ਬ੍ਰਾਂਡ ਵੱਲੋਂ ਬਹੁਤ ਹੀ ਪਿਆਰੇ ਸੂਟ ਆਏ ਨੇ, 1650 ਦੇ ਇਹਦਾ ਰੇਟ ਹੈ। ਪਿਓਰ ਗੀਜ਼ਾ ਕਾਟਨ ਦੀ ਸ਼ਰਟ ਹੈ, ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਨਾਲ ਆਏਗਾ। ਬਾਟਮ ਵੀ 2.5 ਮੀਟਰ ਦਾ, ਦੁਪੱਟਾ ਵੀ 2.5 ਮੀਟਰ ਦਾ, ਸ਼ਰਟ ਵੀ 2.5 ਮੀਟਰ ਦੀ ਹੈ। 1650 ਰੁਪਏ ਦਾ ਰੇਟ ਹੈ। ਬਾਕੀ ਤੁਸੀਂ ਇਹਨਾਂ ਸੂਟਾਂ ਦੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਜਿਹੜੇ ਪਹਿਲਾਂ ਕਲੈਕਸ਼ਨਾਂ ਗਈਆਂ ਸੀ ਉਹਨਾਂ ਦਾ ਸੂਟ ਰੇਟ ਜਿਹੜਾ 790 ਰੁਪਏ ਸੀ, ਬਾਈ ਮਿਸਟੇਕ ਹੋ ਗਿਆ। ਇਹ ਵਾਲੇ ਸੂਟ ਜਿਹੜੇ ਨੇ ਇਹ 1650 ਵਿੱਚ ਤੁਹਾਨੂੰ ਜਿਹੜੇ ਕਿ ਮਿਲਣਗੇ। ਜਿਹੜੇ ਰੰਗ ਜਿਹੜੇ ਡਿਜ਼ਾਈਨ ਮੈਂ ਇੱਥੇ ਐਡ ਕਰਦੀ ਹੁੰਦੀ ਹਾਂ ਸਾਰੇ ਸੂਟਾਂ ਵਿੱਚ ਸਾਰੇ ਅਵੇਲੇਬਲ ਹੁੰਦੇ ਨੇ। ਕਿਸੇ ਟਾਈਮ ਹੁੰਦਾ ਕਿ ਕੋਈ ਐਟ ਏ ਟਾਈਮ ਸੂਟ ਜਿਹੜਾ ਸਟਾਕ ਆਊਟ ਹੋ ਜਾਂਦਾ ਹੈ, ਪਰ ਇਹ ਹੈ ਕਿ ਕੁਛ ਟਾਈਮ ਬਾਅਦ ਜਿਹੜਾ ਸੂਟ ਹੈ ਉਹ ਫਿਰ ਤੋਂ ਵਾਪਸ ਆ ਜਾਂਦਾ ਹੈ। ਉਹਦੇ ਲਈ ਕਿਸੇ ਟਾਈਮ ਥੋੜ੍ਹੀ ਜਿਹੀ ਵੇਟ ਕਰਨੀ ਪੈਂਦੀ ਹੈ। ਬਾਕੀ ਸੂਟ ਅਵੇਲੇਬਲ ਨੇ, ਰੰਗ ਡਿਜ਼ਾਈਨ ਪੈਟਰਨ ਮੋਸਟਲੀ ਜਿਹੜੇ ਐਡ ਕਰਦੀ ਹਾਂ ਸਾਰੇ ਅਵੇਲੇਬਲ ਹੁੰਦੇ ਨੇ। ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਜਾਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਐਡ ਕਰ ਲਵਾਂਗੀ। ਅਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਸੂਟਾਂ ਦੀਆਂ ਜਿਹੜੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ।
ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ, ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.